ਉਹ ਹਾਂਜੀ ਬਾਈ ਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਜੀ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੇ ਹੁਣੇ ਆਪਾਂ ਨੂੰ ਇੱਕ ਵੀਰ ਦਾ ਮੈਸੇਜ ਆਇਆ ਸੀ। ਵੀਰ ਕਹਿੰਦਾ, ਵੀਰੇ ਮੈਂ ਤੁਹਾਡੀਆਂ ਵੀਡੀਓ ਵੇਖਦਾ ਪਿਆ ਸੀ ਤੇ ਜਿਹੜਾ ਤੁਸੀਂ ਦੇਸੀ ਭਸਮਾਂ ਦਾ ਸਮਾਨ ਕਬੂਤਰਾਂ ਨੂੰ ਲਾਉਣ ਲਈ ਦੱਸਦੇ ਹੋ, ਤੇ ਵੀਰੇ ਤੁਸੀਂ ਆਪਦੇ ਕਬੂਤਰਾਂ ਤੇ ਕਦੇ ਇਸਤੇਮਾਲ ਕੀਤਾ? ਤੁਹਾਡੇ ਕਬੂਤਰ ਵੱਧ ਉੱਡੇ ਆ? ਟਾਈਮ ਕੀਤਾ ਕਬੂਤਰਾਂ ਨੇ ਕੱਢਦੇ ਟਾਈਮ? ਤੇ ਵੀਰੇ ਮੈਂ ਵੀਡੀਓ ਨਾਲ ਲਾਉਣ ਲੱਗਾ, ਵੀਰ ਬਣ ਕੇ ਉਹ ਵੀਰ ਤੀਕਰ ਵੀਡੀਓ ਪਹੁੰਚਾ ਦਿਓ ਤੇ ਵੀਰ ਨੂੰ ਵੀਡੀਓ ਵਿਖਾ ਦਿਓ। ਤੇ ਨਾਲੇ ਮੈਂ ਉਹ ਵੀਰ ਨੂੰ ਕਹਿੰਦਾ, ਵੀਰੇ ਆਹ ਦੇਖ ਲਈ, ਆਪਣੇ ਆਪਾਂ ਘਰੇ ਪਹਿਲਾਂ ਕਬੂਤਰਾਂ ਤੇ ਇਸਤੇਮਾਲ ਕਰੀਦਾ, ਫੇਰ ਗਾਂਹ ਦੱਸੀਦਾ। ਜੇ ਆਪਾਂ ਵੀਰੇ ਆਹ ਇਸਤੇਮਾਲ ਕਰਨ ਤੋਂ ਬਿਨਾਂ ਆਪਾਂ ਦੱਸਦੇ ਨਹੀਂ। ਜੇ ਆਪਣੇ ਕਬੂਤਰਾਂ ਤੇ ਆਪਾਂ ਨੂੰ ਰਿਜ਼ਲਟ ਮਿਲਦਾ ਤਾਂ ਆਪਾਂ ਗਾਂਹ ਦੱਸੀਦਾ। ਵੀਰੇ ਜੇ ਰਿਜ਼ਲਟ ਨਾ ਮਿਲਿਆ ਤੇ ਆਪਾਂ ਗਾਂਹ ਦੱਸਤਾ ਤੇ ਅਗਲੇ ਦੇ ਕਬੂਤਰ ਨੂੰ ਉੱਡੇ ਤੇ ਵੀਰੇ ਆਪਾਂ ਗਾਲਾਂ ਥੋੜ੍ਹਾ ਲੈਣੀਆਂ ਕਿਸੇ ਤੋਂ। ਜੇ ਆਪਾਂ ਕਿਸੇ ਨੂੰ ਦੱਸਾਂਗੇ ਵੀਰੇ ਸੱਚ ਹੀ ਦੱਸੀਦਾ, ਆਪਾਂ ਕਿਸੇ ਨੂੰ ਝੂਠ ਨਹੀਂ ਮਾਰਿਆ ਕਦੇ। ਪਹਿਲਾਂ ਵੀਰੇ ਆਪਾਂ ਆਪਦੇ ਘਰੇ ਕਬੂਤਰਾਂ ਤੇ ਇਸਤੇਮਾਲ ਕਰੀਦਾ ਸਾਰਾ ਸਮਾਨ, ਫੇਰ ਗਾਂਹ ਦੱਸੀਦਾ। ਤੇ ਲੈ ਵੀਰੇ ਮੈਂ ਵੀਡੀਓ ਲਾਉਣ ਲੱਗਾ ਵਿੱਚ ਨਾਲ ਜਿਹੜੀ ਆਪਾਂ ਦੇਸੀ ਭਸਮ ਵਾਲਾ ਆਪਦੇ ਕਬੂਤਰਾਂ ਦੇ ਸਮਾਨ ਇਸਤੇਮਾਲ ਕੀਤਾ ਸੀ। ਤੇ ਵੀਰ ਬਣ ਕੇ ਵੀਡੀਓ ਵੇਖ ਲਿਓ ਸਾਰੇ ਭਰਾ ਦੇ ਨਾਲੇ ਵੀਡੀਓ ਸਾਰੇ ਭਰਾਵਾਂ ਨੂੰ ਸ਼ੇਅਰ ਕਰ ਦਿਓ। ਠੀਕ ਹੈ ਵੀਰ ਜੀ। ਚਲੋ ਵੀਰੇ ਆਪਾਂ ਲਾਉਂਦੇ ਹਾਂ ਫਿਰ ਵੀਡੀਓ ਤੇ ਦਿਖਾ ਦਿਓ ਵੀਰ ਨੂੰ ਸਮਾਨ। ਤੇ ਬਾਕੀ ਆਪਣੇ ਆ ਬੱਚੇ ਜਾਲ 'ਚ ਬਿਠਾਏ ਹੋਏ ਆ, ਉੱਡ ਉੱਡ ਬਹਿੰਦੇ ਚੋਬਰ। ਚਲੋ ਠੀਕ ਆ ਬਾਈ ਜੀ, ਲਾਉਂਦੇ ਆਪਾਂ ਵੀਡੀਓ। ਹਾਂਜੀ ਬਾਈ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਆ ਜੀ ਅੱਜ ਫੇਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਲੱਗੇ ਆਪਣੇ ਕਬੂਤਰ ਪਿੰਡ ਛੱਡਣ। ਤਿੰਨ ਕਬੂਤਰ ਪਹਿਲਾਂ ਚੈੱਕ ਕਰੋ, ਰੱਤਾ, ਹਰੀਆਂ ਕੱਛਾਂ ਦਾ, ਖੱਟੀਆਂ ਅੱਖਾਂ ਦਾ ਤੇ ਪੱਠੀ। ਤੇ ਵੀਰੇ ਆਪਾਂ ਤਿੰਨੇ ਕਬੂਤਰ ਛੱਡਣੇ ਆ ਪਿੰਡ। ਇਹ ਕਬੂਤਰ ਦੇ ਆਪਾਂ ਪਾਉਣੇ ਅੱਜ ਗੇੜੇ, ਅੱਜ ਅਠਾਈ ਤਰੀਕ ਆ ਤੇ ਇਹਨੂੰ ਇੱਕ ਤਰੀਕ ਨੂੰ ਆਪਾਂ ਬਾਜੀ ਛੱਡਣਾ ਤਿੰਨਾਂ ਦਿਨਾਂ ਦੀ ਬੰਦੀ ਪਾ ਕੇ। ਤੇ ਉਹ ਦੋ ਕਬੂਤਰ ਆਪਾਂ ਘਰੇ ਛੱਡਣੇ ਆ ਤੇ ਉਹਨਾਂ ਨੂੰ ਥੋੜ੍ਹਾ ਜਿਹਾ ਕੋਈ ਆਪਾਂ ਸਮਾਨ ਲਾਇਆ ਹੋਇਆ ਬਣਿਆ। ਠੀਕ ਆ ਵੀਰੇ, ਅੱਜ ਆਪਾਂ ਇਹਨਾਂ ਨੂੰ ਬਣਿਆ ਹੋਇਆ ਸਮਾਨ ਲਾਇਆ, ਕੋਈ ਸਮਾਨ ਤਿਆਰ ਕੀਤਾ ਸੀਗਾ ਆਪਾਂ ਘਰੇ, ਤੋ ਅੱਜ ਆਪਾਂ ਇਹਨਾਂ ਦੇ ਪਰਖਣਾ ਤੇ ਰਿਜ਼ਲਟ ਲੈਣਾ ਸਮਾਨ ਦਾ, ਕੀ ਸਮਾਨ ਦਾ ਰਿਜ਼ਲਟ ਆਉਂਦਾ। ਨਹੀਂ ਥੋੜ੍ਹੀ ਢਾਹ ਭੰਨ ਫਿਰ ਹੋਰ ਕਰਾਂਗੇ। ਬਾਕੀ ਸਾਰੀ ਗੱਲਬਾਤ ਤੁਹਾਨੂੰ ਦੱਸਦੇ ਰਵਾਂਗੇ ਵੀ ਕਿੰਨੇ ਵਜੇ ਤੱਕ ਆਪਣੇ ਕਬੂਤਰ ਉੱਡੇ, ਕਿੰਨੇ ਵਜੇ ਬਹਿ ਗਏ। ਚਲੋ ਇਹ ਤਾਂ ਆਪਾਂ ਜਲਦੀ ਬਹਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਜਿਨ੍ਹਾਂ ਨੂੰ ਸਮਾਨ ਲੱਗਾ ਇਹਨਾਂ ਨੂੰ ਦੇਖਾਂਗੇ ਵੀ ਇਹ ਕਿੰਨੇ ਵਜੇ ਤੱਕ ਉੱਡਦੇ ਆ ਜਾਂ ਸਮਾਨ ਆਪਾਂ ਨੂੰ ਕੀ ਰਿਜ਼ਲਟ ਦਿੰਦਾ ਕੀ ਨਹੀਂ। ਤੇ ਬਾਅਦ ਚ ਬਾਈ ਆਪਾਂ ਤੁਹਾਨੂੰ ਵੀ ਦੱਸਾਂਗੇ ਕਿ ਕਿਹੜਾ ਕਿਹੜਾ ਸਮਾਨ ਆਪਾਂ, ਕੀ ਸਮਾਨ ਆਪਾਂ ਇਹਨੂੰ ਲਾਇਆ ਸੀ, ਕੀ ਕੀ ਸਮਾਨ ਲੈ ਕੇ ਸਮਾਨ ਤਿਆਰ ਕੀਤਾ। ਤੇ ਚਲੋ ਬਈ ਅੱਜ ਪਰਖਦੇ ਹਾਂ। ਮੇਰਾ ਭਰਾ, ਮੈਂ ਕਿਸੇ ਚੀਜ਼ ਦਾ ਓਹਲਾ ਨਹੀਂ ਰੱਖਦਾ ਕਿਸੇ ਬੰਦੇ ਤੋਂ। ਆਪਾਂ ਨੇ ਯਾਰ ਬਾਈ ਹਰੇਕ ਬੰਦੇ ਦੇ ਕਬੂਤਰ ਉੱਡਣ। ਤੇ ਚਲੋ ਆਪਾਂ ਬਈ ਇਹਨਾਂ ਨੂੰ ਦਿੰਦੇ ਅੱਜ ਛੱਡ। ਕਰੋ ਚੈੱਕ। ਇਹ ਕਬੂਤਰ ਨੂੰ ਆਪਾਂ ਲਾਤਾ ਵਾ ਵੀਰੇ ਚਾਲੀ ਐਮ ਐਲ ਪਾਣੀ ਤੇ ਇਹਨੂੰ ਲੱਗੇ ਆਪਾਂ ਛੱਡਣੇ ਤੇ ਗੇੜੇ ਅੱਜ। ਜਾ ਕੇ ਤਾਂ ਦਿੱਤਾ ਆਪਾਂ ਛੱਡ।
ਤੇ ਚਲੋ ਇਹ ਪੱਠੀ ਨੂੰ ਲਾਇਆ ਬਈ ਆਪਾਂ ਵੀਹ ਐਮ ਐਲ ਪਾਣੀ, ਇਹਨੂੰ ਵੀਹ ਐਮ ਐਲ ਪਾਣੀ ਲਾਇਆ ਤੇ ਇਹਨੂੰ ਥੋੜ੍ਹਾ ਬਣਿਆ ਸਮਾਨ ਲਾਇਆ। ਦੇਖਦੇ ਹਾਂ ਕੀ ਰਿਜ਼ਲਟ ਦਿੰਦਾ। ਆਹ ਲਓ ਜੀ, ਇਹ ਦਿੱਤੀ ਆਪਾਂ ਛੱਡ। ਤੇ ਆਹ ਕਬੂਤਰ ਨੂੰ ਲਾਇਆ ਆਪਾਂ ਬਈ ਚਾਲੀ ਐਮ ਐਲ ਪਾਣੀ, ਤੇ ਇਹਨੂੰ ਵੀ ਥੋੜ੍ਹਾ ਬਣਿਆ ਸਮਾਨ ਲਾਇਆ। ਚਲੋ ਜੀ, ਇਹ ਆਪਾਂ ਤਿੰਨੇ ਦਿੱਤੇ ਆ ਛੱਡ। ਆ ਹਰੀਆਂ ਕੱਛਾਂ ਦੇ ਵਿੱਚ ਪਿੰਡ ਗੇੜੇ ਆ, ਚਾਲੀ ਐਮ ਐਲ ਪਾਣੀ ਲਾਇਆ। ਤੇ ਆ ਕਬੂਤਰ ਨੂੰ ਰੱਤੇ ਨੂੰ ਲਾਇਆ ਆਪਾਂ ਚਾਲੀ ਐਮ ਐਲ ਪਾਣੀ, ਨਾਲ ਸਮਾਨ ਲਾਇਆ ਬਣਿਆ ਹੋਇਆ। ਤੇ ਪੱਠੀ ਨੂੰ ਲਾਇਆ ਵੀਹ ਐਮ ਐਲ ਪਾਣੀ ਤੇ ਨਾਲ ਬਣਿਆ ਹੋਇਆ ਸਮਾਨ ਲਾਇਆ। ਦੇਖਦੇ ਹਾਂ ਆਪਣਾ ਬਣਿਆ ਸਮਾਨ ਆਪਾਂ ਨੂੰ ਕੀ ਰਿਜ਼ਲਟ ਦਿੰਦਾ। ਜੇ ਆਪਾਂ ਨੂੰ ਬਹੁਤ ਵਧੀਆ ਰਿਜ਼ਲਟ ਮਿਲਿਆ ਤੇ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਆਪਾਂ ਕੀ ਕੀ ਸਮਾਨ ਪਾਇਆ, ਕੀ ਕੀ ਨਹੀਂ, ਜਾਂ ਕਿਵੇਂ ਸਮਾਨ ਤਿਆਰ ਕੀਤਾ। ਜਿਹੜਾ ਸਮਾਨ ਆਪਾਂ ਆਮ ਸਾਰੇ ਹੀ ਵੀਰ ਬਾਜੀਆਂ 'ਤੇ ਛੱਡਦੇ ਆ ਕਬੂਤਰ ਨੂੰ ਦੇ ਕੇ, ਕੋਈ ਬਦਾਮ ਦੀ ਛਿੱਲ 'ਚ, ਕੋਈ ਆਟੇ ਦੇ ਵਿੱਚ ਤੇ ਕੋਈ ਟਾਕੀਆਂ ਵਿੱਚ ਬੰਨ੍ਹ ਕੇ। ਤੇ ਆਪਾਂ ਵੀਰੇ ਸਮਾਨ ਤਿਆਰ ਕੀਤਾ, ਕੋਈ ਚੱਕਰ ਨਹੀਂ ਬਈ, ਤੁਹਾਨੂੰ ਸਾਰੀ ਖੇਡ ਦੱਸਾਂਗੇ। ਤੇ ਸਮਾਨ ਜਾਂ ਰਿਜ਼ਲਟ ਮਿਲਿਆ ਤਾਂ ਤੁਹਾਨੂੰ ਫੁੱਲ ਰਿਜ਼ਲਟ ਮਿਲਿਆ ਤਾਂ ਆਪਾਂ ਤੁਹਾਨੂੰ ਸਮਾਨ ਵੀ ਦੱਸਾਂਗੇ ਕੀ ਕੀ ਸਮਾਨ 'ਚ ਪਾਇਆ, ਕੀ ਕੀ ਤਿਆਰ ਕੀਤਾ, ਕਿਵੇਂ ਤਿਆਰ ਕੀਤਾ ਸਮਾਨ, ਕਿਹੜੀ ਕਿਹੜੀ ਸ਼ੈ ਪਾਈ ਆ। ਚਲੋ ਬਾਕੀ ਗੱਲਬਾਤ ਬਈ ਕਰਦੇ ਇਹਨਾਂ ਦੇ ਬਹਿਣ ਤੋਂ ਬਾਅਦ, ਜਾਂ ਕਿੰਨੇ ਵਜੇ ਬਹਿੰਦੇ, ਕਿੰਨੇ ਵਜੇ ਤੱਕ ਉੱਠਦੇ ਆ, ਦੱਸਦੇ ਹਾਂ ਸਾਰੀ ਗੱਲਬਾਤ। ਬਈ ਗੇੜਿਆਂ ਦਾ ਕਬੂਤਰ ਆਪਣਾ ਬਹਿ ਗਿਆ ਸੀਗਾ ਵੀਰੇ ਸਾਢੇ ਕੁ ਗਿਆਰਾਂ, ਤਿਆਰ ਰਹਿ ਗਏ ਆਪਣੇ ਕਬੂਤਰ ਦੋ ਜਿਨ੍ਹਾਂ ਨੂੰ ਸਮਾਨ ਲਾਇਆ ਸੀ ਕਬੂਤਰ ਕਬੂਤਰੀ। ਦਿਖਾਉਂਦੇ ਆ ਤੁਹਾਨੂੰ ਵੀਰੇ ਇਸ ਟਾਈਮ ਟਾਈਮ ਤਿੰਨ ਦਾ ਤਿੰਨ ਦਾ ਹੋ ਗਿਆ। ਆ ਆ ਗਿਆ ਕਬੂਤਰ ਰੱਤਾ, ਆ ਹੁੰਦਾ ਜੀ ਸਾਹਮਣੇ ਰੱਤਾ ਕਬੂਤਰ ਤੇ ਆ ਗਈ ਨਾਲ ਪੱਠੀ। ਤਿੰਨ ਦਾ ਟਾਈਮ ਹੋ ਗਿਆ ਜਿਨ੍ਹਾਂ ਨੂੰ ਸਮਾਨ ਲਾਇਆ ਸੀਗਾ ਆਪਾਂ। ਬਈ ਟੈਂਪਰੇਚਰ ਵੀ ਅੱਜ ਦਾ ਬਿਆਲੀ ਤਰਤਾਲੀ ਦੱਸੀ ਜਾਂਦਾ ਤੇ ਆ ਫੇਰ ਲੱਗ ਪਏ ਚੱਕਰ ਮਾਰਨ ਤਾਂ ਨੂੰ। ਆ ਜਾਂਦੀ ਪੱਠੀ ਤੇ ਆ ਜਾਂਦਾ ਕਬੂਤਰ ਰੱਤਾ। ਤੇ ਟਾਈਮ ਇਸ ਟਾਈਮ ਤਿੰਨ ਦਾ ਹੋ ਗਿਆ ਬਈ। ਤੇ ਕਬੂਤਰ ਆਪਣਾ ਬਹਿ ਗਿਆ ਸੀਗਾ ਦੂਜਾ ਸਾਢੇ ਕੁ ਗਿਆਰਾਂ। ਮੈਂ ਚਲਿਆ ਗਿਆ ਵੀਰ ਖਾਦ ਲੈਣ ਸਟੈਡੀ ਚੋਂ, ਤੇ ਸ਼ੋਰ ਨੇ ਬਿਠਾਇਆ ਉਹਦਾ ਦੂਜਾ ਕਬੂਤਰ ਸਾਢੇ ਗਿਆਰਾਂ ਬਹਿ ਗਿਆ ਸੀ ਗੇੜਿਆਂ ਵਾਲਾ। ਤੇ ਆਹ ਕਬੂਤਰੀ ਪੱਠੀ ਤੇ ਰੱਤਾ ਕਬੂਤਰ ਆਪਣਾ ਇੱਥੇ ਹੋਣਾ ਬਈ। ਪੂਰਾ ਤਿੰਨ ਦਾ ਟਾਈਮ ਹੋ ਗਿਆ, ਪੂਰਾ ਸਿਖਰ ਤਿੱਖੜ ਦੁਪਹਿਰਾ ਲੱਗਾ ਹੋਇਆ। ਤੇ ਸਮਾਨ ਆਪਣਾ ਪੂਰਾ ਕਰ ਗਿਆ ਕੰਮ। ਆ ਜਾਂਦਾ ਬਈ ਰੱਤਾ ਕਬੂਤਰ ਆਪਣਾ ਤੇ ਆਹ ਆ ਗਈ ਪੱਠੀ। ਤੇ ਬਾਕੀ ਗੱਲਬਾਤ ਕਰਦੇ ਬਾਈ ਇਹਨਾਂ ਦੇ ਬਹਿਣ ਤੋਂ ਬਾਅਦ। ਪੂਰਾ ਸਮਾਨ ਇਹਨਾਂ ਦਾ ਐਨ ਪੂਰੀ ਕਾਢ ਕੱਢ ਗਿਆ ਬਈ ਸਮਾਨ ਆਪਣਾ, ਨਜ਼ਾਰਾ ਦਊਗਾ ਪੂਰਾ ਬਾਜੀ ਤੇ।
ਤੇ ਤੁਹਾਨੂੰ ਵੀ ਦੱਸਾਂਗੇ ਬਈ ਕੀ ਕੀ ਸਮਾਨ ਪਾਇਆ ਆਪਾਂ ਤੇ ਕਿ ਕਿਹੜੀ ਕਿਹੜੀ ਆਪਾਂ ਮੈਡੀਸਨ ਵਰਤੀ ਆ ਸਮਾਨ ਦੇ ਵਿੱਚ। ਆਹ ਦੇਖੋ, ਤੁਹਾਨੂੰ ਦਿਖਾਉਂਦੇ, ਚੈੱਕ ਕਰਾਉਂਦੇ ਫਿਰ। ਉਹ ਜਾਂਦੀ ਕਬੂਤਰੀ ਪੱਠੀ ਪੈਦੇ ਤੇ, ਆਹ ਰੱਤਾ ਕਬੂਤਰ ਫੇਰ ਲੱਗ ਗਈ ਚੱਕਰ ਮਾਰ ਕੇ ਚੜ੍ਹਨਾ, ਦੇਖ ਲਓ ਤੁਹਾਡੇ ਸਾਹਮਣੇ। ਆਹ ਚੜ੍ਹਦਾ ਰੱਤਾ ਮਾਰ ਕੇ ਚੱਕਰ, ਤੇ ਆਹ ਆ ਗਈ ਪੱਠੀ ਬਾਈ ਨਾਲ। ਆਹ ਦੇਖੋ, ਦੋਨੇ ਚੱਕਰ ਮਾਰ ਮਾਰ ਚੜ੍ਹਦੇ ਪਏ ਆ। ਆਹ ਕਰੋ ਚੈੱਕ, ਆਹ ਰੱਤਾ ਚੜ੍ਹਦਾ ਪਿਆ ਬਾਈ ਤੇ ਆਹ ਆ ਗਈ ਮਗਰੇ ਪੱਠੀ ਆ ਜਾਂਦੀ। ਆ ਦੋਨੇ ਚੜ੍ਹਦੇ ਪਏ ਆ ਵੀਰ ਚੱਕਰ ਮਾਰ ਮਾਰ ਕੇ। ਸਮਾਨ ਬਾਈ ਆਪਣਾ ਪੂਰਾ ਕਾਢ ਕੱਢ ਗਿਆ ਐਨ ਵਧੀਆ, ਗੋਲੀ ਖੁੱਲ੍ਹ ਗਈ ਇਹਨਾਂ ਦੀ। ਆ ਚੜ੍ਹਦਾ ਪਿਆ ਰੱਤਾ, ਦੂਜੀ ਪੱਠੀ ਵੀ ਇੱਧਰ ਹੀ ਹੋਣੀ ਵੀਰੇ ਸਾਈਡ ਤੇ। ਰੱਤਾ ਤਾਂ ਆ ਜਾਂਦਾ ਚੜ੍ਹਦਾ ਜਮਾਂ ਸੂਰਜ ਦੇ ਕੋਲੇ। ਉਹ ਦੋਨੇ ਹੀ ਆ ਗਏ ਬਈ, ਇਕੱਠੇ ਹੋ ਗਏ ਆ। ਨਾਲ ਆ ਕਬੂਤਰੀ, ਆ ਪੱਠੀ, ਆ ਰੱਤਾ। ਚਲੋ ਬਾਈ, ਬਾਕੀ ਗੱਲਬਾਤ ਕਰਦੇ ਹਾਂ ਇਹਨਾਂ ਦੇ ਬਹਿਣ ਤੋਂ ਬਾਅਦ, ਕਿੰਨੇ ਤੱਕ ਉੱਡਦੇ, ਤੁਹਾਨੂੰ ਸਾਰੀ ਗੱਲਬਾਤ ਪੂਰੀ ਡਿਟੇਲ ਦੇਵਾਂਗੇ। ਤੇ ਆ ਬਾਕੀ ਆ ਚੜ੍ਹੀ ਜਾਂਦੇ ਆ। ਤੇ ਬਾਈ ਆਪਾਂ ਸਮਾਨ ਅਗਲੀ ਵੀਡੀਓ ਆਪਾਂ ਸਮਾਨ ਤੇ ਵੀ ਪਾਵਾਂਗੇ ਵੀ ਕਿਹੜਾ ਸਮਾਨ ਲਾਇਆ ਸੀ ਜਾਂ ਕਿਹੜੀਆਂ ਕਿਹੜੀਆਂ ਗੋਲੀਆਂ ਵਰਤੀਆਂ ਜਾਂ ਕਿੰਨੀਆਂ ਕਿੰਨੀਆਂ ਗੋਲੀਆਂ ਆਪਾਂ ਪਾਈਆਂ, ਕਿੰਨੀ ਮੈਡੀਸਨ ਵਰਤੀ ਆ। ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਵੀਰੇ, ਤਾਂ ਕਿ ਤੁਸੀਂ ਵੀ ਆਪਦੇ ਕਬੂਤਰ ਘਰੇ ਉਡਾ ਸਕੋ, ਬਾਜ਼ੀਆਂ ਤੇ ਛੱਡ ਸਕੋ, ਤੁਹਾਡੇ ਕਬੂਤਰ ਬਾਜ਼ੀਆਂ 'ਚ ਪੂਰਾ ਹਿੱਸਾ ਲੈ ਸਕਣ। ਆ ਜਾਂਦੇ ਆ, ਚੜ੍ਹਦਾ ਪਿਆ ਰੱਤਾ ਵੀਰੇ ਸਾਹਮਣੇ, ਪਤਾ ਨਹੀਂ ਮੈਨੂੰ ਦਿਸਦਾ ਹੋਊਗਾ ਕਿ ਨਹੀਂ, ਉੱਤੋਂ ਸੂਰਜ ਵੀ ਵੱਜਦਾ ਵਾ ਮੇਰੀਆਂ ਅੱਖਾਂ 'ਚ। ਤੇ ਆਹ ਰੱਤਾ ਤੇ ਆਹ ਪੱਠੀ ਆਵੇ ਆ ਗਈ ਰੱਤੀ ਕਬੂਤਰੀ ਪੱਠੀ ਰੱਤੇ ਦੇ ਕੋਲੇ ਆਵੇ ਮਾਰਦੀ, ਤੇ ਆ ਗਿਆ ਰੱਤਾ ਦੇਖੋ ਸਾਹਮਣੇ ਉਂਗਲ ਦੀ ਮੇਰੀ ਸੇਧ ਨੂੰ ਚੱਕਰ ਮਾਰ ਮਾਰ ਚੜ੍ਹਦਾ ਪਿਆ ਬਈ। ਬਾਕੀ ਗੱਲਬਾਤ ਕਰਦੇ ਆ ਬਾਈ ਇਹਨਾਂ ਦੇ ਬਹਿਣ ਤੋਂ ਬਾਅਦ। ਅੱਖਾਂ 'ਚ ਧੁੱਪ ਬਹੁਤ ਵੱਜਦੀ ਪਈ ਆ। ਤਾਂ ਹਾਂਜੀ ਵੀਰੇ, ਟਾਈਮ ਹੋ ਗਿਆ ਸਾਢੇ ਤਿੰਨ ਦਾ। ਜਿਹੜੇ ਕਬੂਤਰਾਂ ਆਪਾਂ ਸਮਾਨ ਲਾਇਆ ਸੀ, ਆਹ ਰੱਤਾ ਤੇ ਇੱਕ ਆਪਣੀ ਪੱਠੀ, ਇਹਨਾਂ ਦੋਵਾਂ ਨੂੰ ਆਪਾਂ ਲਾਇਆ ਸੀ ਸਮਾਨ। ਆ ਦੋਨੇ ਇਕੱਠੇ ਫਿਰਦੇ ਆ ਬਾਈ। ਸਾਢੇ ਤਿੰਨ ਦਾ ਟਾਈਮ ਹੋ ਗਿਆ, ਦੇਖ ਲਓ, ਸਮਾਨ ਪੂਰੀ ਕਾਢ ਕੱਢ ਗਿਆ। ਤੇ ਮੇਰਾ ਬਾਈ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ, ਤੇ ਤੁਹਾਨੂੰ ਅਗਲੀ ਵੀਡੀਓ ਆਪਾਂ ਸਮਾਨ ਤੇ ਹੀ ਪਾ ਕੇ ਦੇਵਾਂਗੇ ਵੀ ਕੀ ਸਮਾਨ ਆਪਾਂ ਇਹਦੇ ਵਿੱਚ ਪਾਇਆ, ਕਿਹੜੀ ਇਹਦੇ ਵਿੱਚ ਆਪਾਂ ਮੈਡੀਸਨ ਯੂਸ ਯੂਜ਼ ਕੀਤੀ ਆ, ਕਿੰਨੀ ਕਿੰਨੀ ਮਾਤਰਾ ਲਈ ਆ, ਕਿੰਨੀ ਕਿੰਨੀ ਪਾਈ ਆ, ਜਾਂ ਕੀ ਕਾਹਦੇ ਵਿੱਚ ਲਪੇਟ ਕੇ ਦਿੱਤੀ ਆ, ਜਾਂ ਕਿਵੇਂ ਬਣਾਈ ਆ। ਆਹ ਦੋਨੇ ਆ ਗਏ ਕਬੂਤਰ ਵੀਰੇ, ਸਾਢੇ ਤਿੰਨ ਦਾ ਟਾਈਮ ਕਰ ਗਏ ਆ ਸਮਾਨ ਵਾਲੇ। ਤੇ ਗੇੜਿਆਂ ਵਾਲਾ ਕਬੂਤਰ ਆਪਣਾ ਬਹਿ ਗਿਆ ਸਾਢੇ ਗਿਆਰਾਂ ਤੇ ਪੂਰੇ ਕਬੂਤਰ ਜਾਂਦੇ ਆ ਹਿੱਲੀ ਦੋਨੇ। ਤੇ ਤੁਹਾਨੂੰ ਸਾਰੀ ਵੀਰੇ ਅਪਡੇਟ ਤੇ ਤੁਹਾਨੂੰ ਸਾਰੀ ਵੀਡੀਓ ਦੱਸਾਂਗੇ, ਸਭ ਕੁਝ ਦੱਸਾਂਗੇ ਬਈ ਕਿੰਨੇ ਵਜੇ ਬੈਠੇ, ਕਿੰਨੇ ਵਜੇ ਨਹੀਂ। ਅੱਜ ਲੱਗ ਜੂ ਪਤਾ ਵੀਰੇ। ਆਹ ਆ ਗਏ ਦੋਨੇ।
ਕਿੰਨਾ ਟਾਈਮ ਕੱਢਦੇ ਕਾੜ ਇਹ, ਸਾਢੇ ਤਿੰਨ ਦਾ ਟਾਈਮ ਕੱਢ ਕੇ ਕਰ ਗਏ ਆ ਬਾਈ। ਸਮਾਨ ਪੂਰੀ ਕਾੜ ਕੱਢ ਕੇ। ਅੱਜ ਟੈਂਪਰੇਚਰ ਵੀ ਬਈ ਗਰਮੀ ਵੀ ਬਹੁਤ ਆ, ਅੱਜ ਤਰਤਾਲੀ ਡਿਗਰੀ ਟੈਂਪਰੇਚਰ ਆ ਤੇ ਘਰੇ ਸਾਢੇ ਤਿੰਨ ਕਰ ਗਏ ਵੀਰੇ। ਆ ਪੱਠੀ ਤੇ ਉਹ ਨਾਲ ਰੱਤਾ, ਚੈੱਕ ਕਰੋ ਦੋਨੇ ਦੋਨੇ ਇਕੱਠੇ ਫਿਰਦੇ ਆ। ਚਲੋ ਬਾਈ ਆਪਾਂ ਇਹਨਾਂ ਨੂੰ ਮੋਰ ਦਾ ਤੇ ਸਿੱਧਵਾਂ ਵਾਲੇ ਗੁਲਜ਼ਾਰ ਦਾ ਨਾਂ ਦਿੰਦੇ ਆ, ਠੀਕ ਆ। ਰੱਤਾ ਚਲੋ ਬਾਈ ਮੋਰ ਦਾ, ਰੱਤਾ ਮੋਰ ਦਾ ਤੇ ਪੱਠੀ ਸਿੱਧਵਾਂ ਵਾਲੇ ਗੁਲਜ਼ਾਰ ਦੀ ਆ। ਤੇ ਦੇਖੋ ਬਾਈ ਅੱਜ ਫਿਰ ਕੀ ਬਣਦਾ। ਦੋ ਰਹਿ ਗਏ ਆ, ਸਾਂਝੀ ਨਹੀਂ ਕਰਨੀ, ਲੱਗ ਜੂ ਪਤਾ ਬਾਈ। ਬਾਜੀ ਇੱਕ ਚ ਵੰਡਣੀ ਆਪਾਂ। ਮੋਰ ਲੈ ਜਾਂਦਾ ਬਾਜੀ ਕਿ ਸਿੱਧਵਾਂ ਵਾਲਾ ਗੁਲਜ਼ਾਰ ਲੈ ਜਾਂਦਾ। ਰੱਤਾ ਮੋਰ ਦਾ, ਪੱਠੀ ਸਿੱਧਵਾਂ ਵਾਲੇ ਗੁਲਜ਼ਾਰ ਦੀ ਆ ਬਾਈ। ਤੇ ਲੱਗ ਜੂ ਪਤਾ ਕਿਹੜਾ ਬਾਈ ਬਾਜੀ ਜਾਂਦਾ, ਮੋਰ ਜਾਂ ਸਿੱਧਵਾਂ ਵਾਲਾ ਗੁਲਜ਼ਾਰ। ਤੇ ਸਾਢੇ ਤਿੰਨ ਦਾ ਟਾਈਮ ਪਰੇ ਮੈਂ ਵੀ ਤੁਹਾਡੇ ਨਾਲ ਧੁੱਪੇ ਥੱਲੇ ਬਲੋਕ ਦੇ ਵਿੱਚ ਪੂਰਾ ਐਨ ਕੋਠੇ ਤੇ ਖੜਿਆ ਹੋਇਆ। ਤੇ ਲੱਗ ਜੂ ਪਤਾ ਫਿਰ ਅੱਜ ਕੀ ਕਰਦੇ ਆ ਕੀ ਨਹੀਂ। ਕੀ ਤੋਂ ਡਰ ਗਏ? ਬਗਲੇ ਤੋਂ ਡਰ ਗਏ ਵੀ ਬਗਲਾ ਵੀ ਅਸਮਾਨ 'ਚ ਖੜਾ ਆ ਸਾਢੇ ਤਿੰਨ। ਤੇ ਬਾਈ ਲੱਗ ਜੂ ਪਤਾ ਫਿਰ ਕੀ ਬਣਦਾ। ਆ ਆ ਗਏ ਦੋਨੇ ਬਾਈ। ਥੋੜੀ ਵੀਡੀਓ ਵੱਡੀ ਬਣੂਗੀ ਹੁਣ, ਆਪਾਂ ਬਾਜੀ ਸਾਂਝੀ ਨਹੀਂ ਕਰਨੀ। ਤੇ ਤੁਹਾਨੂੰ ਸਮਾਨ ਦੀ ਵੀ ਆਪਾਂ ਗੇਮ ਦੱਸਾਂਗੇ, ਕੀ ਕੀ ਆਪਾਂ ਸਮਾਨ ਪਾਇਆ ਸੀਗਾ, ਕਿਹੜੀ ਕਿਹੜੀ ਟੈਬਲੇਟ ਵਰਤੀ ਆ। ਤੇ ਸਮਾਨ ਨੇ ਪੂਰੀ ਕਾਢ ਕੱਢੀ ਆ ਬਾਈ। ਤੇ ਸਾਢੇ ਤਿੰਨ ਦਾ ਕਬੂਤਰਾਂ ਨੇ ਘਰੇ ਟਾਈਮ ਕਰਤਾ, ਤੇ ਤੁਸੀਂ ਆਪੇ ਹਿਸਾਬ ਲਾ ਲਓ ਬਾਈ ਬਾਜੀ ਦੇ ਕਬੂਤਰ ਕਿਵੇਂ ਨਾ ਉੱਡਣਗੇ। ਜਦੋਂ ਬਾਜੀ ਤੇ ਇਹਨਾਂ ਨੂੰ ਸਮਾਨ ਲਾਇਆ ਤੇ ਕਬੂਤਰ ਬਾਜੀ ਦੇ ਕਿਵੇਂ ਨਾ ਉੱਡਣਗੇ। ਆਹ ਗੁਲਜ਼ਾਰ, ਆਹਾ ਸੌਰੀ ਵੀਰੇ, ਦੂਜਾ ਮੋਰ ਬੱਪੀ ਜਾਣਾ। ਤੇ ਸਿੱਧਵਾਂ ਵਾਲੇ ਗੁਲਜ਼ਾਰ ਦੀ ਪੱਠੀ ਐ ਨੂੰ ਗਈ ਸੀ, ਉਹ ਫਿਰਦੀ ਆ ਬਈ ਥੱਪੇ ਮਾਰਦੀ। ਲੱਗ ਜੂ ਪਤਾ ਬਈ ਕੀ ਬਣਦਾ ਮੇਰੇ ਹਿਸਾਬ ਨਾਲ ਬਈ, ਕੀ ਬਣਦਾ ਕੀ ਨਹੀਂ। ਪੂਰਾ ਟਾਈਮ ਵੀਰੇ ਸਾਢੇ ਤਿੰਨ ਦਾ, ਐਨ ਪੂਰੀ ਘੜੀ ਸਾਢੇ ਤਿੰਨ ਦੀ ਹੋ ਚੁੱਕੀ ਆ। ਹੁਣ ਕੀ ਬਣਦਾ ਕੀ ਜੁੜਦਾ। ਆ ਗਿਆ ਵੀਰੇ ਰੱਤਾ ਮੋਰ ਵਾਲਾ, ਮੋਰ ਵਾਲਾ ਰੱਤਾ ਆ ਗਿਆ ਬਈ। ਤਮਾਲੇ ਗੁਲਜ਼ਾਰ ਦੀ ਪੱਠੀ ਨਹੀਂ ਦੀਂਦੀ ਵੀਰੇ ਹੁਣ ਕਿੱਥੇ ਆ ਕਿੱਥੇ ਨਹੀਂ, ਪਰ ਰੱਤਾ ਆ ਗਿਆ ਮੋਰ ਵਾਲਾ। ਬਾਕੀ ਵੀਰੇ ਅਪਡੇਟ ਤੁਹਾਨੂੰ ਦਿੰਦੇ ਆ ਬਹਿਣ ਤੋਂ ਬਾਅਦ ਕੀ ਬਣਦਾ ਕੀ ਨਹੀਂ, ਕਿਹੜਾ ਬਾਜੀ ਲੈ ਜਾਂਦਾ ਕਿਹੜਾ ਨਹੀਂ। ਆ ਗਿਆ ਬਈ ਰੱਤਾ। ਤੇ ਚਾਰ ਵਜਾਉਣੇ ਪਿੰਡ ਸੌਖੇ ਨਹੀਂ ਪਏ ਬਾਈ, ਬਹੁਤ ਔਖੇ ਵੱਜਦੇ ਆ ਪਿੰਡ ਚਾਰ। ਟਾਂਗੀ ਲੱਗੀ ਹੋਈ ਆ, ਦੇਖੋ ਕਾਹਤੇ ਬਹਿੰਦਾ, ਟਾਂਗੀ ਤੇ ਬਹਿੰਦਾ ਜਾਂ ਕਾਸ ਤੇ ਬਹਿੰਦਾ। ਤੇ ਆ ਗਿਆ ਜੀ ਸਾਹਮਣੇ, ਪੈਰ ਨਹੀਂ ਲੱਗਦੇ ਚੋਬਰ ਦੇ। ਆ ਗਿਆ ਜੀ, ਦੇਖੋ ਹੁਣ ਕੀ ਬਣਦਾ ਕੀ ਨਹੀਂ। ਛਤਰੀ ਤੇ ਬਹਿੰਦਾ ਜਾਂ ਚਵਾਰੇ ਤੇ ਟੱਚ ਮਾਰਦਾ ਬਈ, ਦੇਖਦੇ ਆ।
ਚਾਰ ਦਸ ਦਾ ਟਾਈਮ ਹੋ ਗਿਆ ਬਾਈ। ਪੂਰਾ ਕਬੂਤਰ ਐਨ ਜ਼ੋਰ ਲੱਗਾ ਪਿਆ। ਆਹ ਦੇਖੋ ਤੁਹਾਡੇ ਸਾਹਮਣੇ। ਸਾਢੇ ਚਾਰ, ਸਾਢੇ ਚਾਰ ਹੋ ਗਏ ਆ ਬਾਈ ਐਂ ਫਿਰਦੇ ਨੂੰ। ਅੱਧਾ ਘੰਟਾ ਬਾਈ ਐਂ ਕੱਢ ਗਿਆ ਥੱਲੇ ਫਿਰਦਾ ਫਿਰਦਾ ਹੀ। ਚੱਲ ਵਧੀਆ ਬਾਈ, ਜਿੰਨਾ ਚੀੜਪਨ ਵਿਖਾਊਗਾ ਵਧੀਆ ਆਪਣੇ ਲਈ। ਆ ਗਿਆ ਆ ਤੇਰੀ ਸੀ, ਮੈਂ ਤਾਂ ਹਜੇ ਆ ਗਿਆ ਛਤਰੀ ਤੇ। ਦੇਖੋ ਬਾਈ ਕੀ ਬਣਦਾ ਫਿਰ। ਆ ਗਿਆ ਜੀ। ਆ ਤੇਰੀ, ਬਹਿੰਦਾ ਬਹਿੰਦਾ ਲੰਘ ਜਾਂਦਾ ਐਨ ਪੂਰਾ ਕਬੂਤਰ ਚੌੜਾ ਹੋਇਆ ਪਿਆ। ਇਹ ਪੂਰਾ ਔਖਾ ਹੋਇਆ ਪਿਆ, ਪੂਰਾ ਔਖਾ। ਹੁਣ ਦੇਖੋ ਬਾਈ ਕੀ ਬਣਦਾ। ਐਨ ਕਬੂਤਰ ਦਾ ਸੰਘ ਠੱਡਿਆ ਹੋਇਆ। ਆ ਗਿਆ ਬਈ ਇਹ ਆ ਤੇਰੀ, ਪੂਰਾ ਜ਼ੋਰ ਲੱਗ ਗਿਆ ਬਈ ਕਬੂਤਰ ਦਾ। ਸਾਢੇ ਚਾਰ ਦਾ ਟਾਈਮ ਕਰ ਗਿਆ ਬਈ, ਅੱਧਾ ਘੰਟਾ ਬਸ ਥੱਲੇ ਘਸੜਦਾ ਘਸੜਦਾ ਹੀ ਕੱਢ ਗਿਆ। ਦੇਖਦੇ ਹਾਂ ਫਿਰ। ਦੱਸਿਓ ਭਰਾ ਕਿੱਦਾਂ ਲੱਗਾ ਆਪਣਾ ਸਮਾਨ। ਸੁਬਾਹ ਕੱਢੇ ਸੀ ਆਪਾਂ ਸਾਢੇ ਛੇ। ਆ ਤੇਰੀ, ਮੇਰੇ ਹਿਸਾਬ ਨਾਲ ਉੱਤੇ ਬਹਿ ਗਿਆ ਲੱਗਦਾ, ਤਾਂ ਚੁਬਾਰੇ ਤੇ ਟੱਚ ਮਾਰ ਗਿਆ ਲੱਗਦਾ। ਬਾਕੀ ਲੱਗ ਜੂ ਪਤਾ, ਦੇਖਦੇ ਹਾਂ ਦੋ ਮਿੰਟ। ਲੱਗਦਾ ਬਹਿ ਗਿਆ ਲੱਗਦਾ ਚੁਬਾਰੇ ਤੇ, ਤਾਂ ਟੱਚ ਮਾਰ ਕੇ ਲੱਗਦਾ। ਨਹੀਂ ਬਈ, ਆ ਉਤਰ ਗਿਆ, ਵੀ ਆ ਗਿਆ, ਵੀ ਆ ਗਿਆ। ਦੇਖਦੇ ਆਂ ਬਈ, ਲੱਗਦਾ ਬਹਿ ਗਿਆ, ਟੱਚ ਮਾਰ ਗਿਆ ਲੱਗਦਾ ਚੁਬਾਰੇ ਤੇ। ਮੋਰ ਨੂੰ ਦੋ ਵਧਾਈਆਂ ਬਈ, ਮੋਰ ਜਿੱਤ ਗਿਆ ਬਾਜੀ। ਆ ਬਹਿ ਗਿਆ ਬਈ ਰੱਤਾ, ਫੇਰ ਉੱਡ ਗਿਆ। ਕਬੂਤਰ ਕੱਢ ਦਈਏ ਬਈ ਥੱਲੇ। ਚਲ ਆ ਜੂਗਾ, ਬਹਿ ਜੂਗਾ। ਆ ਜਾਓ ਪੁੱਤਰੋ। ਆ ਕੱਢ ਤੇ ਬਈ ਆਪਾਂ ਥੱਲੇ ਕਬੂਤਰ। ਹੋ ਗਿਆ ਆਪਣਾ ਰੱਤਾ। ਹੁਣ ਆਊਗਾ ਬਈ ਰੱਤਾ, ਆਵੇ ਆ ਗਿਆ। ਚਲੋ ਜੀ, ਬਹੁਤ ਟਾਈਮ ਕੱਢ ਗਿਆ ਫੇਰ ਵੀ। ਆ ਜਾ ਰੱਤਿਆ, ਆ ਜਾ। ਆ ਆਉਂਦਾ ਸਾਹਮਣੇ। ਪੂਰਾ ਐਨ ਔਖਾ ਪਿਆ ਬਈ। ਦੇਖਦੇ ਆ ਕੀ ਬਣਦਾ।
ਤਾਂ ਦੇਖੋ ਆ ਵੀ ਆ ਗਿਆ, ਆ ਫਿਰਦਾ। ਟਾਈਮ ਪੰਜ ਦਾ ਹੋ ਗਿਆ, ਸਾਢੇ ਚਾਰ। ਮਾੜਾ ਟੱਚ ਮਾਰ ਕੇ ਉਸੇ ਵੇਲੇ ਉੱਡ ਗਿਆ। ਤੇ ਉਹ ਆਂਦਾ, ਉਹ ਗਿਆ ਉਧਰ ਆ ਦਰਖਤਾਂ ਵੱਲ ਆਵੇ ਆਉਂਦਾ, ਉਹ ਬਈ ਆਉਂਦਾ ਜੀ ਪਰੇ ਥੋੜਾ ਪਾਸੇ ਹੀ। ਸਮਾਨ ਦੀ ਬਾਹਲੀ ਕਾਢ ਹੋਈ ਪਈ ਲੱਗਦੀ, ਸਮਾਨ ਨੇ ਪੂਰਾ ਅਸਰ ਕਰਤਾ ਵੀ ਆਪਦਾ। ਆ ਆਉਂਦਾ, ਨਿਗਾਹ ਰੱਖਣੀ ਪਊ ਬਾਈ ਇਹਦੀ, ਜੇ ਕਿਸੇ ਪਾਸੇ ਡਿੱਗ ਪਿਆ ਕੁੱਤੇ ਬਿੱਲੇ ਨੇ ਲੈ ਜਾਣਾ। ਆ ਜਾਂਦਾ ਬਈ, ਆਇਆ ਆਇਆ। ਪੰਜ ਦਾ ਟਾਈਮ ਕਰ ਗਿਆ ਬਈ, ਬਹੁਤ ਉੱਡ ਗਿਆ ਕਬੂਤਰ। ਚਲੋ ਇਹ ਇਹ ਆ ਬਹਿ ਗਿਆ ਸਾਹਮਣੇ ਬਈ, ਪੰਜ ਵੀਹ ਤੇ ਬਹਿ ਗਿਆ। ਆ ਘੁੰਡ ਮੁੜ ਗਿਆ ਬਈ ਇਹਦੇ। ਤੇ ਆ ਬਈ ਰੱਤਾ ਆਪਣਾ ਬਹਿ ਜਾ ਪੁੱਤ। ਆ ਦੇਖੋ ਬਈ, ਪੰਜ ਵੀਹ ਤੇ ਬੈਠਾ ਏ। ਚੈੱਕ ਕਰੋ ਬਈ ਰੱਤਾ ਸੰਘ ਵੇਖੋ ਟੱਡਿਆ ਦਾ, ਬਹੁਤ ਉੱਡ ਗਿਆ ਬਈ, ਸਮਾਨ ਪੂਰੀ ਕਾਢ ਕੱਢ ਗਿਆ। ਤੇ ਅਗਲੀ ਵੀਡੀਓ ਬਈ ਆਪਾਂ ਸਮਾਨ ਤੇ ਹੀ ਪਾਵਾਂਗੇ। ਸਮਾਨ ਨੇ ਪੂਰੀ ਕਾਢ ਕੱਢਤੀ ਆ। ਤੇ ਆ ਦੇਖੋ, ਆ ਵੇਖੋ, ਚੈੱਕ ਕਰੋ ਬਈ ਇਹਨੂੰ। ਤਾਂ ਬਈ ਅੱਜ ਦੀ ਵੀਡੀਓ ਵਿੱਚ ਸਿਰਫ ਇੰਨਾ ਹੀ। ਜਲਦੀ ਮਿਲਦੇ ਹਾਂ ਫੇਰ ਇੱਕ ਨਵੀਂ ਵੀਡੀਓ ਵਿੱਚ, ਤੇ ਉਹਦੇ ਵਿੱਚ ਆਪਾਂ ਤੁਹਾਨੂੰ ਸਾਰੀ ਗੱਲਬਾਤ ਦੱਸਾਂਗੇ ਵੀ ਕਿਹੜਾ ਸਮਾਨ ਲਾਇਆ ਸੀ, ਕਿਵੇਂ ਸਮਾਨ ਬਣਾਇਆ ਸੀ, ਕਿੰਨਾ ਸਮਾਨ ਆਪਾਂ ਇਹਨੂੰ ਦਿੱਤਾ ਸੀ, ਕਿਹੜੀ ਕਿਹੜੀ ਗੋਲੀ ਆਪਾਂ ਯੂਜ਼ ਕੀਤੀ ਸੀ। ਠੀਕ ਹੈ ਬਈ। ਤੇ ਤਦ ਤੱਕ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਮੇਰੇ ਵੀਰ, ਕਿ ਤੁਹਾਡੇ ਤੱਕ ਆਪਣੀ ਆਉਣ ਆਉਣ ਵਾਲੀ ਨਵੀਂ ਵੀਡੀਓ ਪਹੁੰਚ ਸਕੇ। ਤਾਂ ਬਾਈ ਸੁਬਾਹ ਸਾਢੇ ਛੇ ਕੱਢਿਆ ਸੀ ਤੇ ਸਮਾਨ ਆਪਾਂ ਅੱਜ ਇਹਨੂੰ ਲਾਇਆ ਸੀਗਾ, ਬਣਿਆ ਹੋਇਆ ਸਮਾਨ ਬਣਾਇਆ ਸੀ ਘਰੇ ਆਪਾਂ, ਯਾਨੀ ਕਿ ਜਿਹੜੀ ਆਪਾਂ ਗੋਲੀ ਲਾਉਂਦੇ ਹਾਂ ਕਬੂਤਰਾਂ ਨੂੰ ਬਾਜੀ ਬੂਜੀ ਛੱਡਣ ਲੱਗੇ ਹਾਂ, ਤੇ ਉਹ ਆਪਾਂ ਅੱਜ ਵਰਤੀ ਸੀ, ਚੈੱਕ ਕੀਤੀ ਸੀ। ਤਾਂ ਬਾਈ ਪੰਜ ਵੀਹ ਤੇ ਬੈਠਾ, ਤੇ ਆਹ ਚੈੱਕ ਕਰ ਲਓ ਸਾਹਮਣੇ ਤੁਹਾਡੇ। ਤਾਂ ਹਾਂਜੀ ਬਾਈ, ਅਗਲੀ ਵੀਡੀਓ ਆਪਾਂ ਸਮਾਨ ਤੇ ਪਾਵਾਂਗੇ ਜ਼ਰੂਰ, ਵੀ ਕਿਹੜਾ ਸਮਾਨ ਉਹਨੂੰ ਆਪਾਂ ਲਾਇਆ ਸੀ ਕਬੂਤਰ ਨੂੰ ਤੇ ਕਿਹੜਾ ਆਪਾਂ ਸਮਾਨ ਇਹ ਕਬੂਤਰ ਨੂੰ ਲਾਇਆ ਸੀ ਰੱਤੇ ਨੂੰ। ਅਗਲੀ ਵੀਡੀਓ ਆਪਾਂ ਉਹ ਸਮਾਨ ਤੇ ਪਾਵਾਂਗੇ ਮੇਰੇ ਬਾਈ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਡੇ ਤੱਕ ਆਪਣੀ ਅਗਲੀ ਵੀਡੀਓ ਪਹੁੰਚ ਸਕੇ ਤੇ ਤੁਹਾਨੂੰ ਵੀ ਪਤਾ ਲੱਗ ਸਕੇ ਬਾਈ ਆਪਾਂ ਕਿਹੜਾ ਸਮਾਨ ਕਬੂਤਰ ਨੂੰ ਲਾਇਆ ਸੀ। ਠੀਕ ਆ ਬਾਈ। ਤੇ ਤਦ ਤੱਕ ਲਈ ਵੀਰੇ ਆਪਣੇ ਚੈਨਲ ਨੂੰ ਹੁਣ ਕਰ ਲਿਓ ਸਬਸਕ੍ਰਾਈਬਰ, ਤਾਂ ਕਿ ਤੁਹਾਡੇ ਤੱਕ ਆਪਣੀ ਉਹ ਵੀਡੀਓ ਪਹੁੰਚ ਸਕੇ ਅਗਲੀ ਸਮਾਨ ਵਾਲੀ। ਤੇ ਅਗਲੀ ਵੀਡੀਓ ਆਪਾਂ ਜ਼ਰੂਰ ਸਮਾਨ ਵਾਲੀ ਪਾਵਾਂਗੇ, ਤੁਹਾਨੂੰ ਦੱਸਾਂਗੇ ਕਿੰਨਾ ਸਮਾਨ ਲਾਇਆ, ਕਿੰਨੀ ਡੋਜ਼ ਲਾਈ ਸੀ ਆਪਾਂ ਇਹਨੂੰ।